ਸਿਵਲ ਲਾਈਨ ਦੇ ਵਿੱਚ ਜੀ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਾਈਕ ਚੋਰੀ ਹੋ ਰਹੀ ਨੇ। ਉਸ ਸੰਬੰਧੀ ਸਾਡੇ FIR ਵੀ ਦਰਜ ਹੈਗੀ ਹੈ ਜੀ 185 ਨੰਬਰ 10/9/24 ਦਾ। ਉਹਨੂੰ ਫਾਲੋ ਅਪ ਕਰਦੇ ਹੋਏ ਸਾਡੇ SHO ਸਾਹਿਬ ਨੇ ਬੜਾ ਅੱਛਾ ਕੰਮ ਕੀਤਾ। ਇੱਕ ਬੁਲਟ ਮੋਟਰਸਾਈਕਲ, ਜਿਹੜੇ ਵੱਡੇ ਮੋਟਰਸਾਈਕਲ ਚੋਰੀ ਕਰਦੇ ਸੀ, ਉਹ ਗਿਰੋਹ ਇੱਕ ਮੁੰਡਾ ਅਸੀਂ ਐਪਰੀਹੈਂਡ ਕੀਤਾ, ਜਿਹਦਾ ਨਾਮ ਹੈਗਾ ਜਗਰੂਪ ਸਿੰਘ ਉਰਫ ਲੱਕੀ। ਤੇ ਇਹ ਬੜੀ ਇੰਟਰਸਟਿੰਗ ਗੱਲ ਹੈ, ਇਹ ਥੋੜ੍ਹੇ ਟਾਈਮ ਹੀ ਪਹਿਲਾਂ ਮਲੇਸ਼ੀਆ ਤੋਂ ਆਇਆ ਸੀਗਾ, 4 ਮਹੀਨੇ ਮਲੇਸ਼ੀਆ ਤੋਂ ਲਾ ਕੇ। ਮਲੇਸ਼ੀਆ ਤੋਂ ਵਾਪਸ ਜਦੋਂ ਆਇਆ ਇਹ ਤੇ ਆ ਕੇ ਥੋੜ੍ਹਾ ਜਿਹਾ ਨਸ਼ਿਆਂ 'ਚ ਪੈ ਗਿਆ। ਉਸ ਤੋਂ ਬਾਅਦ ਇਹ ਆਪਣਾ ਇਸ ਕੰਮਾਂ ਦੇ ਵਿੱਚ ਪੈ ਕੇ ਇਹਨੇ ਦੋ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਕੀਤੇ ਸੀਗੇ, ਇੱਕ ਸਪਲੈਂਡਰ, ਇੱਕ ਬੁਲਟ ਬਾਈਕ, ਤੇ ਉਹ ਅਸੀਂ ਦੋਵੇਂ ਰਿਕਵਰ ਕਰ ਲਏ ਨੇ। ਫਰਦਰ ਹੋਰ ਵੀ ਰਿਕਵਰੀ ਹੋਣ ਦੇ ਚਾਂਸਸ ਹੈਗੇ ਨੇ। ਸਾਡੇ SHO ਸਾਹਿਬ ਅਮੋਲਕ, SHO civil line, ਇਸ ਦੇ ਕੇਸ ਦੇ ਵਿੱਚ ਬੜੀ ਗੰਭੀਰਤਾ ਨਾਲ ਲੱਗ ਰਹੇ, ਕਿਉਂਕਿ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਸਾਡੇ CP ਸਾਹਿਬ ਦੇ ਬੜੇ ਸਖਤ ਹਦਾਇਤ ਹੈਗੀ ਹੈ ਕਿ ਜਿਹੜੀ ਜ਼ੀਰੋ ਟੋਲਰੈਂਸ ਹੈ ਇਸ ਕ੍ਰਾਈਮ ਦੇ ਉੱਪਰ, ਤੇ ਅਸੀਂ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਹੋਏ ਮੋਟਰਸਾਈਕਲ ਅਸੀਂ ਰਿਕਵਰ ਕਰਾਂਗੇ।
ਸਰ, ਕਿੱਥੋਂ ਦਾ ਰਹਿਣ ਵਾਲਾ ਤੇ ਉਮਰ ਕਿੰਨੀ ਜੀ?
ਇਹ ਜੀ ਉਮਰ ਇਹਦੀ ਹੈਗੀ ਹੈ 26 ਸਾਲ, ਪਲੱਸ 2 ਪੜ੍ਹਿਆ ਜੀ ਇਹ, ਤੇ ਇਹ ਰਹਿਣ ਵਾਲਾ ਰਾਜਾ ਸਾਂਸੀ ਏਰੀਆ, ਥਾਣੇ ਰਾਜਾ ਸਾਂਸੀ ਦੇ ਏਰੀਆ ਰਹਿਣ ਵਾਲਾ ਹੈਗਾ, ਤੇ ਇਹ ਹੁਣ ਮਲੇਸ਼ੀਆ ਤੋਂ ਆ ਕੇ ਬਸ ਇਹੀ।
ਇਹ ਇਕੱਲਾ ਹੀ ਸਰ ਕਿ ਨਾਲ ਹੋਰ ਵੀ ਇਹਦੇ ਕੋਈ
ਨਹੀਂ, ਇਹ ਫਿਲਹਾਲ ਇਹ ਇਕੱਲਾ ਆਈਡੈਂਟੀਫਾਈ ਹੋਇਆ। ਥੋ ਜਿਹੜਾ ਇੱਕ ਮੁੰਡਾ ਹੋਰ ਹੋਊਗਾ, ਉਹ ਹਾਲੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਤੁਹਾਨੂੰ ਉਸ ਬਾਰੇ, ਤੁਹਾਨੂੰ ਫੜਾਂਗੇ।
ਤੇ ਸਰ, ਜੇ ਚੋਰੀ ਕਰਦਾ ਸੀਗਾ ਤੇ ਇਹ ਫਿਰ ਅੱਗੋਂ ਕਿੱਥੇ ਖਪਾਉਂਦਾ ਸੀ ਇਹ ਚੀਜ਼ਾਂ?
ਅੱਗੇ ਸੇਲ ਕਰਨ ਦੀ ਕੋਸ਼ਿਸ਼ ਕਰਦੇ ਸੀ, ਬਟ ਜਿਹੜੇ ਦੋ ਮੋਟਰਸਾਈਕਲ ਇਹਨਾਂ ਕੋਲ ਸੇਲ ਨਹੀਂ ਹੋਏ ਸੀ ਹਲੇ, ਇਹਨਾਂ ਨੇ ਆਪਣੇ ਘਰ ਹੀ ਲਾਏ ਹੋਏ ਸੀਗੇ ਤੇ ਉੱਥੋਂ ਰਿਕਵਰ ਕੀਤੇ ਜੀ।
ਸਰ, ਇਹ ਕਿੱਥੇ, ਕਿਹੜੇ ਪਿੰਡ ਦਾ ਰਹਿਣ ਵਾਲਾ ਹੈ?
ਕਿਹੜਾ? ਰਾਜਾ ਸਾਂਸੀ ਜੀ, ਰਾਜਾ ਸਾਂਸੀ ਧਾਰੀਵਾਲ, ਧਾਰੀਵਾਲ ਥਾਣੇ।
ਸਰ, ਇਹ ਚੋਰੀ ਦੇ ਧੰਦੇ ਕਿਵੇਂ ਪਏ ਤੇ ਮਲੇਸ਼ੀਆ ਤੋਂ ਜੇ ਆਇਆ?
ਜੀ ਦੇਖੋ, ਇਹਦੀ ਜਿਹੜੀ ਸੰਗਤ ਹੈ ਉਹ ਮਾੜੀ ਹੋ ਗਈ, ਉਸੇ ਕਰਕੇ ਇਹਨਾਂ ਨੂੰ ਪੈਸੇ ਦੀ ਨੀਡ ਕਰਕੇ ਇਹਨਾਂ ਨੇ ਆਹ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ।
ਸਰ, ਬੁਲਟ ਮੋਟਰਸਾਈਕਲ ਦਾ ਤੁਸੀਂ ਕਿਹਾ, ਇਸ ਤਰ੍ਹਾਂ ਦੇ ਮੋਟਰਸਾਈਕਲ ਜ਼ਿਆਦਾ
ਹਾਂਜੀ, ਬੁਲਟ ਮੋਟਰਸਾਈਕਲ ਦੇ ਜ਼ਿਆਦਾ ਪੈਂਦੇ ਹੁੰਦੇ ਸੀ।
ਤੇ ਸਰ, ਗੁਰਦੁਆਰਾ 'ਚ ਚੋਰੀ ਕਰਦਾ ਸੀ ਜ਼ਿਆਦਾ, ਕਿੱਧਰ ਚੋਰੀ ਕਰਦਾ?
ਨਹੀਂ, ਪਾਰਕਿੰਗ ਦੇ ਵਿੱਚ ਜੀ, ਪਾਰਕਿੰਗ।
ਤੇ ਸਰ, ਕਿੰਨੇ ਕੁ ਅੱਜ ਤੱਕ ਚੋਰੀ ਕੀਤੀ?
ਨਹੀਂ, ਅੱਜ ਤੱਕ ਇਹ ਕਾਫੀ ਕੁਝ ਕਹਿ ਰਹੇ ਨੇ, ਬਟ ਸਾਡੇ ਕੋਲ ਹੁਣ ਰਿਕਵਰ ਔਨ the spot ਇੱਕ ਸਪਲੈਂਡਰ, ਇੱਕ ਬੁਲਟ ਮੋਟਰਸਾਈਕਲ ਹੋਇਆ, ਦੋ ਮੋਟਰਸਾਈਕਲ ਰਿਕਵਰ ਹੋਏ ਨੇ, ਹੋਰ ਵੀ ਚਾਂਸਸ ਹੈਗੇ ਰਿਕਵਰੀ ਦੇ।
ਸਰ, ਪਾਰਕਿੰਗ ਵਿੱਚ ਬਕਾਇਦਾ ਪਰਚੀ ਮਿਲਦੀ ਹੈ।
ਜੀ।
ਤੇ ਜਿਹੜੇ ਪਾਰਕਿੰਗ ਵਾਲੇ ਉਹ ਕਿਸ ਤਰ੍ਹਾਂ ਇਹ
ਪਾਰਕਿੰਗ ਵੀ ਓਪਨ ਪਾਰਕਿੰਗ ਵੀ ਹੈਗੀ ਹੈ ਨਾ ਕਈ ਜਗ੍ਹਾ ਤੇ।
ਅੱਛਾ, ਓਪਨ ਪਾਰਕਿੰਗ।
Open parking.
ਤੇ ਸਰ, ਕਿੰਨੀ ਕਾਮਯਾਬੀ ਸਮਝਦੇ ਹੋ? ਕਾਫੀ ਜ਼ਿਆਦਾ।
ਨਹੀਂ ਦੇਖੋ, ਇੱਥੇ ਸਾਡੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵਾਰਦਾਤਾਂ ਹੋ ਰਹੀਆਂ, ਉਹ ਤੋਂ ਜ਼ਿਆਦਾ ਅਸੀਂ ਟਰੇਸ ਵੀ ਕਰ ਚੁੱਕੇ ਹੋਏ ਹਾਂ ਤੇ ਅਸੀਂ ਹੋਰ ਵੀ ਟਰੇਸ ਕਰਾਂਗੇ। ਮਤਲਬ ਅਸੀਂ ਕਾਮਯਾਬੀ ਸਮਝਦੇ ਹਾਂ ਕਿ ਜਿਹੜੇ ਮਾੜੇ ਬੰਦੇ ਹੈਗੇ ਨੇ, ਜਿਹੜੇ ਚੀਜ਼ਾਂ ਦੇ ਉੱਪਰ ਕੰਮ ਕਰ ਰਹੇ ਨੇ, ਅਸੀਂ ਉਹਨਾਂ ਨੂੰ ਆਪਾਂ ਕਾਬੂ ਕਰੀਏ।
ਸਰ, ਬੁਲਟ ਨਾਲ ਹੋਰ ਕੀ ਰਿਕਵਰ ਕੀਤਾ ਗਿਆ?
ਇੱਕ ਬੁਲਟ ਮੋਟਰਸਾਈਕਲ, ਇੱਕ ਸਪਲੈਂਡਰ ਮੋਟਰਸਾਈਕਲ।
ਬੁਲਟ ਦਾ ਸ਼ੌਕੀਨ ਸੀ ਜੀ ਇਹ?
ਇਹ ਹੁਣ ਇੱਦਾਂ ਨਹੀਂ, ਇਹਦਾ ਵਾਰਦਾਤ ਕੀਤੀ ਇਹਨੇ ਜੀ, ਆਪਾਂ ਮੰਨ ਲਿਆ।
ਤੇ ਇਹ ਕਿੱਥੋਂ ਬੁਲਟ ਚੁੱਕਿਆ ਸੀ ਇਹਨੇ, ਕੁਝ ਡਿਟੇਲ?
ਹਾਂਜੀ ਸਰ।
ਇਹ ਬੁਲਟ ਮੋਟਰਸਾਈਕਲ?
ਇਹ ਬੁਲਟ ਮੋਟਰਸਾਈਕਲ ਜੀ ਇਹਨਾਂ ਨੇ ਫੜਿਆ ਇੱਥੋਂ, ਜਿਹੜਾ ਸਟੇਸ਼ਨ ਦੇ ਸਾਹਮਣੇ, ਓਪੋਜ਼ਿਟ ਸਟੇਸ਼ਨ ਤੋਂ, ਸਟੇਸ਼ਨ ਜਿਹੜਾ ਸਿਵਲ ਲਾਈਨ ਦੇ ਵਿੱਚ ਸਟੇਸ਼ਨ ਪੈਂਦਾ ਉੱਥੋਂ।
ਇਹਦੀ ਬੈਕਗ੍ਰਾਉਂਡ ਕੀ, ਪਰਿਵਾਰ ਮੈਂਬਰ ਚ ਕੀ ਹੈ?
ਦੇਖੋ ਜੀ, ਪਰਿਵਾਰ ਇਹਦਾ ਫਾਦਰ ਵੀ ਇਹਦਾ ਲੇਬਰ ਕਰਦਾ ਤੇ ਮਦਰ ਵੀ ਇਹਦੇ ਕੰਮ ਕਰਦੇ ਨੇ, ਤੇ ਠੀਕ ਮਾਤੜ ਪਰਿਵਾਰ ਐਡਿਕਟਡ ਹੈਗਾ ਜੀ।
ਇਹ ਇਹ ਕੋਈ ਨਸ਼ੇ ਤੇ ਨਹੀਂ ਕਰਦਾ ਸੀ? ਐਡਿਕਟਡ ਹੈਗਾ। ਨਸ਼ੇ ਨਸ਼ੇ ਦੀ ਪੂਰਤੀ ਕਰਕੇ ਫਿਰ
ਤੇ ਟਾਰਗੇਟ ਉਹ ਕਿੱਦਾਂ ਕਰਦਾ ਸੀ?
I think so, I think so.
ਇਹ ਹੋ ਰਿਹਾ ਕੰਮ।
ਨਹੀਂ, ਇਹ ਮਲੇਸ਼ੀਆ ਰੈਜ਼ੀਡੈਂਟ ਸੀ ਉੱਥੋਂ ਦਾ?
ਨਹੀਂ, ਰੈਜ਼ੀਡੈਂਸ ਨਹੀਂ ਸੀ, ਉਹ ਵਰਕ ਪਰਮਿਟ ਤੇ ਗਿਆ ਸੀਗਾ, ਉੱਥੋਂ ਵਾਪਸ ਆ ਗਿਆ ਸੀਗਾ।
ਤੇ ਟਾਰਗੇਟ ਏਰੀਆਜ਼ ਕਿਹੜੇ ਕਿਹੜੇ ਹੁੰਦੇ ਸੀ ਜ਼ਿਆਦਾਤਰ?
ਕਿ ਇਹਦੇ ਟਾਰਗੇਟ ਏਰੀਆ?
ਹਾਂਜੀ।
ਨਹੀਂ ਨਹੀਂ, ਉਹ ਕੁਛ ਨਹੀਂ, ਇਹ ਸਿਟੀ ਦੇ ਵਿੱਚ ਜਿਹੜਾ ਕੋਈ ਇਹਨਾਂ ਨੂੰ ਮਿਲ ਗਿਆ, ਜਿਹੜਾ ਇਹਨਾਂ ਨੂੰ ਉਹ ਕਰ ਦੇਣਾ ਇਹਨਾਂ ਨੇ।
ਹਾਂ, ਐਕਚੁਅਲੀ ਸਿਟੀ ਵਿੱਚ ਡੇਲੀ ਇਹਨੇ ਅਪ ਡਾਊਨ ਕਰਦਾ ਸਿਟੀ, ਕਿਉਂਕਿ ਰਾਜਸਥਾਨ ਸਿਟੀ 'ਚ ਰਹਿੰਦਾ ਕਹਿੰਦਾ।
ਨਹੀਂ ਨਹੀਂ, ਡੇਲੀ ਅਪ ਡਾਊਨ ਜਦੋਂ ਵੀ ਇਹਨਾਂ ਦਾ ਟਾਈਮ ਮਿਲਦਾ ਸੀ, ਉਹ ਕਰਕੇ ਕਰ ਦਿੰਦੇ ਸੀ।
ਤੇ ਹੋਰ ਕਿੰਨੇ ਕੁ ਚੁੱਕੇ ਅੱਜ ਤੱਕ ਮੋਟਰਸਾਈਕਲ ਜਿਹੜੇ ਅੱਜ ਤੱਕ?
ਨਹੀਂ, ਹਲੇ ਫਿਲਹਾਲ ਅਸੀਂ ਦੋ ਰਿਕਵਰ ਕੀਤੇ ਆ, ਹੋਰ ਵੀ ਹੈਗੇ ਨੇ, ਹੋਰ ਵੀ ਰਿਕਵਰੀ ਕਰਾਂਗੇ ਜੀ ਅਸੀਂ।
ਸਰ, ਪਹਿਲਾਂ ਵੀ ਕੋਈ ਪਰਚਾ?
ਨਹੀਂ, ਇਹਨਾਂ ਦਾ ਕੋਈ ਬੈਕਗ੍ਰਾਉਂਡ ਨਹੀਂ ਹੈਗਾ ਇਹਦਾ ਪਹਿਲਾਂ।